ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡਾ ਬਿਆਨ ਅਮਰitsar ਵਿਖੇ ਵੇਰਕਾ ਪਲਾਂਟ ਮਿਲਕ ਪਲਾਂਟ ਦੇ 135 ਕਰੋੜ ਰੁਪਏ ਦੇ ਨਵੇਂ ਪ੍ਰੋਜੈਕਟ ਚ 1200 ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਸੀਂ ਵੇਰਕਾ ਨੂੰ Amazon ਤੇ ਹੋਰ e-commerce ਦੇ ਇੰਟਰਨੈਸ਼ਨਲ ਬ੍ਰਾਂਡਸ ਦੇ ਜ਼ਰੀਏ ਮਾਰਕੀਟ 'ਚ ਲਾਂਚ ਕਰਾਂਗੇ ਵਿਦਾਸ਼ਾ 'ਚ ਬੈਠੇ ਪੰਜਾਬੀਆਂ ਤੱਕ ਵੇਰਕਾ ਦਾ ਦੁੱਧ, ਖੀਰ ਤੇ ਦਹੀਂ ਪਹੁੰਚਾਵਾਂਗੇ 1200 ਬੰਦੇ ਨੂੰ ਆ ਜਿਹੜੀ ਨਵੀਂ ਬਿਲਡਿੰਗ ਦਾ ਔਕਾਤਨ ਹੋਇਆ ਨਾਮਾ ਜਿਹੜਾ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ 1200 ਬੰਦੇ ਨੂੰ ਰੋਜ਼ਗਾਰ ਨਵੇਂ ਨੂੰ ਮਿਲੂਗਾ 1200 ਮੁੰਡੇ ਕੁੜੀਆਂ ਨੂੰ ਕੁਝ ਮੁੰਡੇ ਮੈਨੂੰ ਮਿਲੇ ਜਿਹੜੇ ਜਿਨ੍ਹਾਂ ਦਾ ਕੋਈ ਸਰਵਿਸ ਰੂਲ ਦੀ ਪ੍ਰੋਬਲਮ ਸੀ ਪੁਰਾਣੀ ਸਰਕਾਰ ਨੇ ਕੋਈ ਰਿੱਕਾ ਪਾ ਰੱਖਿਆ ਸੀ ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਓ ਅੱਜ ਮੇਰੇ ਤੇ ਫੁੱਲ ਜੁਟਰੇ ਸੀ ਅੱਜ ਜੋ ਮੈਨੂੰ ਵਧਾਈ ਦੇਣ ਆਏ ਹੋਏ ਸੀ ਸਹੌਲੀ-ਹੌਲੀ ਪੰਜਾਬ ਧਰਨਿਆਂ ਵਾਲਾ ਟੈਂਕੀਆਂ ਤੇ ਚੜਨ ਵਾਲਾ ਪੰਜਾਬ ਜਿਹੜਾ ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ ਇਹ ਬਹੁਤ ਖੁਸ਼ੀ ਦੀ ਗੱਲ ਹੈ ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ ਉਹਨਾਂ ਦੀ ਨੀਅਤ ਖਾਲੀ ਸੀ ਨੀਅਤ ਸਾਫ਼ ਹੋਵੇ ਨੀਅਤ ਭਰੀ ਹੋਵੇ ਖਜ਼ਾਨਾ ਵੀ ਨਾਲ ਭਰੇ ਹੀ ਰਹਿੰਦਾ ਨੀਤਾਂ ਨੂੰ ਮਰਾਦਾ ਆਪਣੇ ਕਹਿੰਦੇ ਆ ਪੰਜਾਬੀ ਸੋ ਹੁਣ 베ਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ ਅਸੀਂ Amazon ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ ਜਿਹੜੇ e-commerce ਦੇ ਵੇਚਣ ਵਾਲੇ ਉਹਨਾਂ ਤੇ ਵੀ 베ਰਕਾ ਅਸੀਂ ਲਾਂਚ ਕਰ ਰਹੇ ਹਾਂ ਤੇ 베ਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ 베ਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ ਪੂਰੀ ਦੁਨੀਆ 'ਚ 베ਰਕਾ ਜਿਹੜਾ ਉਹਦਾ ਪ੍ਰੋਡਕਟ ਜਿਹੜੇ ਜਾਣਗੇ ਤੇ ਮਿਲਣਗੇ ਉੱਤੇ ਔਰ ਲੋਕੀ ਚਾਹੁੰਦੇ ਆ ਦੇਖੋ ਪੰਜਾਬੀ ਪੂਰੀ ਦੁਨੀਆ ਚ ਹੈ ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੀ ਚੀਜ਼ ਆ ਜੇ ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ ਤਾਂ ਉਹ ਉਹਦੀ ਧਰ ਲੈਣਗੇ ਰੇਟ ਨਹੀਂ ਪੁੱਛਦੇ ਉਹ ਆਪ ਦੀ ਟੋਕਰੀ ਚ ਧਰ ਲੈਣਗੇ ਸਾਗ ਹੈ ਦਾਲ ਮੱਖਣੀ ਹੈ ਇਸ ਤੋਂ ਇਲਾਵਾ ਬੇਰਖਾ ਦੀਆਂ ਜਿੰਨੀਆਂ ਵੀ ਚਾਹੇ ਖੀਰ ਹੈ ਚਾਹੇ ਪਨੀਰ ਹੈ ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਨਿਸਟਰਾਂ ਨੂੰ ਜਾਂ ਜੱਜੇਸ ਨੂੰ ਜਾਂ ਅਫਸਰ ਅਸੀਂ ਉਹਦੇ 'ਚ ਬੇਰਕਾ ਵਾਲੀ ਟੋਕਰੀ ਲਾ ਰੱਖੀ ਐ ਇੱਕ ਬੇਰਕਾ ਵਾਲੀ ਟੋਕਰੀ ਫੜਾ ਦਿੰਦੇ ਆ ਉਹ ਕੋ ਦੁਬਾਰਾ ਕਹਿੰਦੇ ਨੇ ਕਹਿੰਦੇ ਜੀ ਇੱਕ ਹੋਰ ਮਿਲ ਜੂ ਕਹਿੰਦੇ ਬੜੀ ਵਧੀਆ ਚੀਜ਼ ਐ ਜੀ ਨਹੀਂ ਆਪਾਂ ਗਿਫਟ ਨੂੰ ਐਂ ਤਾ ਤਾ ਤਰ ਦਿੰਦੇ ਆ ਦੇਖ ਲਿਓ ਯਾਰ ਕੀ ਹੋਊਗਾ ਕਿਹੜਾ ਕੋ ਕੰਮ ਆਉਣ ਵਾਲੀ ਚੀਜ਼ ਐ ਕੋਈ ਪਲੇਟ ਹੋਊ ਕੋਈ ਚਲੋ ਬਹੁਤ ਐ ਅਸੀਂ 베ਰਕਾ ਦੀ ਪੂਰੀ ਟੋਕਰੀ ਬਣਾਈ ਹੋਈ ਹੈ ਅਸੀਂ ਜੇ ਕੋਈ ਗੈਸਟ ਆ ਜਾਏ ਸਾਡੇ ਕੋਈ ਕੋਈ ਬਾਹਰਲੇ ਮੁਲਕ ਆਲਾ ਅੰਬੈਸਡਰ ਆ ਜਾਏ ਇੱਕ ਦਰਬਾਰ ਸਾਹਿਬ ਦਾ ਜਿਹੜਾ 골ਡ ਪਲੇਟਡ ਮਾਡਲ ਬਣਾਇਆ ਹੋਇਆ ਹੈ ਇਹ ਕੋ ਦਿੰਨੇ ਆ ਨਾਲ ਇੱਕ 베ਰਕਾ ਦੀ ਅਸੀਂ ਉਹਨਾਂ ਨੂੰ ਕਹਿੰਦੇ ਆ ਇਹਨੂੰ ਘਰੇ ਜਾ ਕੇ ਰੱਖ ਲਈ ਇਹਨੂੰ ਘਰੇ ਜਾ ਕੇ ਖਾ ਲਈ ਸਿਰ ਇਸ ਕਰਕੇ ਇਹ ਜਿਹੜਾ ਪ੍ਰੋਡਕਸ਼ਨ ਆਪਣੀ ਇਹ ਜਿਹੜਾ ਪੰਜਾਬ ਦੀ ਜਿਹੜੀ ਇਥੋਂ ਦੀ ਬਣੀ ਹੋਈ ਚੀਜ਼ ਐ ਪੂਰੀ ਦੁਨੀਆ ਚ ਪ੍ਰਵਾਨਿਤ ਐ ਸੋ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਸਭ ਤੋਂ ਵਧੀਆ ਗੱਲ ਇਹ ਐ ਕਿ ਪੁਰਾਣਾ ਬੇਰਕਾ ਬਹੁਤ ਚਿਰ ਪਹਿਲਾਂ ਸ਼ੁਰੂ ਹੋਇਆ ਸੀ ਬੱਦ ਅੱਜ 235000 ਲੀਟਰ ਜਿਹੜਾ ਆ ਜਿਹੜਾ ਹੁਣ ਫਲਾਨ ਦਾ ਉਤਪਾਦਨ ਕੀਤਾ ਐ ਇਹ ਲੱਸੀ ਦਹੀਂ ਮਿੱਠਾ ਦੁੱਧ ਇਹ ਉਹਨੂੰ ਬਣਾਉਗਾ 235000 ਕਿਉਂਕਿ ਬੇਰਕਾ ਜਿਹੜੀ ਐ ਕਿਸਾਨਾਂ ਦੇ ਸਹਿਯੋਗ ਨਾਲ ਚੱਲਦੀ ਐ ਤਾਂ ਉਹਨਾਂ ਨੂੰ ਵੀ ਫਾਇਦਾ ਹੋਊਗਾ ਉਹਨਾਂ ਨੂੰ ਵੀ ਫਾਇਦਾ ਹੋਊਗਾ ਔਰ ਪਾਣੀ ਜਿਹੜਾ ਟ੍ਰੀਟਡ ਹੋਊਗਾ 8 ਲੱਖ ਲੀਟਰ ਪਾਣੀ ਜਿਹੜਾ ਉਹ ਟ੍ਰੀਟਡ ਹੋਊਗਾ 3-4 ਲੱਖ ਇਹ ਕਹਿੰਦੇ ਸਾਡੇ ਇੱਥੇ ਹੀ ਲਾਉਣ ਵਗੈਰੇ ਇਸਤੇਮਾਲ ਕੀਤਾ ਜਾਂਦਾ ਬਾਕੀ ਟ੍ਰੀਟਡ ਵਾਟਰ ਜਿਹੜਾ ਕੋਈ ਪੋਲੂਟਡ ਨਹੀਂ ਟ੍ਰੀਟਡ ਵਾਟਰ ਜਿਹੜਾ ਉਹ ਬਾਹਰ ਜਾਊਗਾ ਕੋਈ ਪੋਲੂਸ਼ਨ ਨਹੀਂ ਕਰਦੇ ਸੋ ਆਪਾਂ ਨੇ ਇਹ ਤਰੱਕੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ ਕਿਉਂਕਿ ਖੇਤੀ ਦੇ ਜਿਸ